Truth Taker page ਤੇ ਇਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਬਲਾਚੌਰ ਦੇ ਪਿੰਡ ਸਾਹਿਬਾ ਸਥਿਤ ਮੈਡੀਕਲ ਹਸਪੀਟਲ ਦੀ ਵੀਡੀਓ ਹੈ, ਜਿੱਥੇ ਪਿਛਲੇ ਦੋ ਦਿਨਾਂ ਦੇ ਦੌਰਾਨ ਚੋਰੀ ਦੀ ਘਟਨਾ ਵਾਪਰੀ ਆ। ਦੋ ਦਿਨ ਇਸ ਕਰਕੇ ਕਹੇ ਜਾ ਰਹੇ ਨੇ ਕਿਉਂਕਿ ਜਿਹੜੀ ਇਹ ਦੋ ਦਿਨ ਸਰਕਾਰੀ ਛੁੱਟੀ ਸੀ ਤੇ ਚੋਰੀ ਕਿਸ ਦਿਨ ਦੀ ਹੋਈ, ਇਸ ਬਾਰੇ ਹਲੇ ਕੁਝ ਕਲੀਅਰ ਨਹੀਂ ਹੋਇਆ। ਲੇਕਿਨ ਆ ਤੁਸੀਂ ਤਸਵੀਰਾਂ ਵਿੱਚ, ਵੀਡੀਓ ਵਿੱਚ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜੀ ਆ ਐਲੂਮੀਨੀਅਮ ਦੇ ਦਰਵਾਜ਼ੇ, ਸ਼ੀਸ਼ੇ ਸਾਰੇ ਤੋੜ ਕੇ ਚੋਰ ਜਿਹੜੇ ਆ ਕਮਰਿਆਂ ਦੇ ਅੰਦਰ ਦਾਖਲ ਹੋਏ ਤੇ ਉਸ ਤੋਂ ਬਾਅਦ ਉਹਨਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਜੋ ਸਾਨੂੰ ਜਾਣਕਾਰੀ ਮਿਲੀ ਆ, ਉਸ ਮੁਤਾਬਕ ਚੋਰ ਉਸ ਹਸਪੀਟਲ ਤੋਂ ਅ, ਕਮਰਿਆਂ ਵਿੱਚ ਲੱਗੇ ਪੱਖੇ ਤੇ ਉਸ ਤੋਂ ਇਲਾਵਾ ਹੋਰ ਜਿਹੜਾ ਕੀਮਤੀ ਸਮਾਨ ਜਿਹੜਾ ਹੈ ਚੋਰੀ ਕਰਕੇ ਲੈ ਗਏ। ਸਭ ਤੋਂ ਵੱਡੀ ਗੱਲ ਆ ਕਿ ਚੋਰਾਂ ਵੱਲੋਂ ਇਸ ਚੋਰੀ ਦੇ ਦੌਰਾਨ ਕਮਰਿਆਂ ਦੀ ਤੋੜ ਭੰਨ ਬਹੁਤ ਜ਼ਿਆਦਾ ਕੀਤੀ ਗਈ ਆ। ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਅਲਮਾਰੀਆਂ ਜਿਹੜੀਆਂ ਤੋੜੀਆਂ ਨੇ, ਉਸ ਤੋਂ ਇਲਾਵਾ ਹੋਰ ਵੀ ਜਿਹੜਾ ਸਮਾਨ ਤੋੜਿਆ ਭੰਨਿਆ ਗਿਆ ਆ। ਪੁਲਿਸ ਨੂੰ ਜਿਹੜੀ ਇਸ ਪੂਰੇ ਮਾਮਲੇ ਦੀ ਜਾਣਕਾਰੀ ਦੇ ਦਿੱਤੀ ਗਈ ਆ। ਮੈਡੀਕਲ ਅਫਸਰ ਗੁਰਮੀਤ ਕੌਰ ਉਹਨਾਂ ਨੇ ਦੱਸਿਆ ਕਿ ਜਿਹੜੀ ਇਹ ਚੋਰੀ ਹੈ ਪਿਛਲੇ ਦੋ ਦਿਨਾਂ ਦੇ ਦੌਰਾਨ ਹੀ ਹੋਈ ਆ, ਕਿਉਂਕਿ ਦੋ ਦਿਨ ਜਿਹੜੀ ਛੁੱਟੀ ਸੀ ਤੇ ਅੱਜ ਸਵੇਰੇ ਜਦੋਂ ਆ ਕੇ ਦੇਖਿਆ ਤਾਂ ਇਸ ਤਰ੍ਹਾਂ ਜਿਹੜਾ ਕਾਲ ਸੌਰੀ ਹਸਪੀਟਲ ਦਾ ਜਿਹੜਾ ਸਮਾਨ ਸੀ ਸਾਰਾ ਬਿਖਰਿਆ ਹੋਇਆ ਸੀ ਤੇ ਜਿਹੜੀ ਹੈ ਚੋਰੀ ਜਿਹੜੀ ਸਾਫ਼ ਪਤਾ ਲੱਗ ਰਹੀ ਸੀ ਕਿ ਚੋਰੀ ਹੋਈ ਆ। ਜੋ ਸਾਨੂੰ ਜਾਣਕਾਰੀ ਮਿਲੀ ਆ ਕਿ ਇਸ ਹਸਪੀਟਲ ਦੇ ਵਿੱਚ ਪਹਿਲਾਂ ਵੀ ਜਿਹੜੀ ਆ ਦੋ ਤਿੰਨ ਵਾਰ ਜਿਹੜੀ ਆ ਚੋਰੀ ਦੀ ਜਿਹੜੀ ਘਟਨਾ ਜਿਹੜੀ ਆ ਉਹ ਵਾਪਰ ਚੁੱਕੀ ਆ। ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜਾ ਚੋਰਾਂ ਵੱਲੋਂ ਕਮਰਿਆਂ ਦੇ ਅੰਦਰ ਜਾ ਕੇ ਜਿਹੜੀਆਂ ਚੀਜ਼ਾਂ ਦੀ ਤੋੜ ਭੰਨ ਕੀਤੀ ਗਈ ਆ। ਮੌਕੇ ਤੇ ਜਿਹੜੀ ਆ ਪੁਲਿਸ ਨੇ ਪਹੁੰਚ ਕੇ ਜਿਹੜਾ ਸਾਰਾ ਕੁਝ ਜਿਹੜੀ ਜਾਣਕਾਰੀ ਨੋਟ ਕਰ ਲਈ ਹੈ ਤੇ ਚੋਰਾਂ ਦੀ ਜਿਹੜੀ ਭਾਲ ਕਰਨੀ ਸ਼ੁਰੂ ਕਰ ਦਿੱਤੀ।